ਮੈਂ 5-7 ਗੀਤ ਗਾਏ ਹੋਣੇ ਆ ਤੇ ਉਹ ਸਾਰੇ ਉੱਠ ਕੇ ਕਹਿੰਦੇ ਅਸੀਂ ਚੱਲੇ। ਮੈਂ ਕਿਹਾ ਕਿਉਂ, ਕੀ ਗੱਲ ਹੋ ਗਈ? ਕਹਿੰਦੇ ਸਟਾਪ ਕਰਾਤਾ ਤੇ ਕਹਿੰਦਾ ਸਿੰਘ ਸਾਹਿਬ ਆਪਣਾ ਮਾਈਕ ਦਿਓ ਜ਼ਰਾ। ਮੇਰੇ ਕੋਲ ਮਾਈਕ ਫੜ ਕੇ ਉਹ ਮੇਰੇ ਤੋਂ ਡਾਲਰ ਸੁੱਟੀ ਜਾਣ, ਮੈਂ ਨਾ ਮੇਰੀਆਂ ਹੰਝੂ ਨਿਕਲ ਗਏ। ਮੈਂ ਰੁਮਾਲ ਨਾਲ ਆਪਣੇ ਹੰਝੂ ਹੰਝੂ ਪੂੰਝੇ, ਐਜ਼ ਏ ਜੱਜਮੈਂਟ ਕਰ ਰਿਹਾ ਤੇ ਪਿੱਛੇ ਇੱਕ PAU ਦੇ ਮੈਡਮ ਹੋਰ ਡੀਨ ਆਏ ਤੇ ਇੱਕ ਉਹ ਮੈਡਮ ਬੈਠੇ ਸੀ ਤੇ ਉਹ ਗੱਲਾਂ ਕਰਦੇ ਪਏ, ਕਹਿੰਦੀ ਮਰ ਜਾਂਦੇ ਆਪਣੇ ਬੁੜਾ ਪਤਾ ਨਹੀਂ ਕਦੋਂ ਹੋਣਾ। ਮੈਨੂੰ ਭਾਜੀ ਗੁਰਦਾਸ ਤੋਂ ਲੈ ਕੇ ਸਰਦੂਲ ਭਾਜੀ, ਹੰਸ ਹੋ ਗਏ, ਛਿੰਦਾ ਭਾਜੀ, ਬਾਵਾ ਬਹੁਤ ਸੋਹਣਾ ਗਾ ਰਿਹਾ, ਦੇਖੋ ਬਾਰਡਰ ਤੋਂ ਉੱਠ ਕੇ ਆ ਰਿਹਾ, ਜਵੰਦਾ ਸੋਹਣਾ ਗਾ ਰਿਹਾ, gippy grewal ਦੇਖ ਲਓ ਉਹਨਾਂ ਨੇ। ਉਹ ਤੋਂ ਬਾਅਦ ਸੱਚ 2017-18 ਚ ਆ ਜੱਗੀ ਬੈਠਾ, ਜੱਗੀ ਸਾਨੂੰ ਲੈ ਕੇ ਗਿਆ ਜੀ। ਦੇਖੋ Nachattar Gill, Rajvir Jawanda, Jashan Singh, ਮਾਈਸੈਲਫ, ਤੇ ਅਸੀਂ ਟੂਰ ਲਾ ਕੇ ਆਏ Australia New Zealand ਦਾ ਤੇ ਬੜਾ ਵਧੀਆ ਟੂਰ ਰਿਹਾ ਤੇ ਇੰਨਾ ਲੋਕਾਂ ਨੇ ਸਤਿਕਾਰ ਮਾਣ ਦਿੱਤਾ। ਉੱਥੇ ਮੇਰਾ ਇੱਕ ਦੋਸਤ ਹੈ ਮੇਜਰ ਗਿੱਲ, ਉਹ 60-70 ਬੰਦੇ ਲੈ ਕੇ ਆਇਆ ਮੈਲਬੌਰਨ ਨਾਲ Show 'ਚ। ਤੇ ਮੈਂ ਕਿਹਾ ਮੇਜਰ ਸਾਰੇ ਤੂੰ ਯਾਰ 60 ਬੰਦੇ ਦੀਆਂ ਟਿਕਟਾਂ ਤੂੰ ਖਰਚ ਕੇ ਲਿਆਇਆ। ਕਹਿੰਦੇ ਬਾਈ ਜੀ 1994 'ਚ ਤੁਸੀਂ ਪਹਿਲੀ ਵਾਰੀ Australia Show ਕਰਨ ਆਏ ਸੀਗੇ। ਮੈਂ ਕਿਹਾ ਹਾਂ ਆਇਆ ਸੀਗਾ। ਕਹਿੰਦਾ ਉਦੋਂ ਬਾਅਦ ਤੁਸੀਂ ਅੱਜ ਆਏ ਹੋ, 94 ਤੇ ਲਾ ਲਓ ਕਿੰਨਾ ਦਹਾਕਾ ਹੋ ਗਿਆ। ਤੇ ਅਸੀਂ ਵੇਖਣ ਆਏ ਹਾਂ ਹਰਦੀਪ ਬਾਈ ਜੀ ਦੀ ਪੱਗ, ਹਰਦੀਪ ਬਾਈ ਜੀ ਦੀ ਵੱਟ, ਉਹ ਜਿਵੇਂ 1994 'ਚ ਬੈਠਕਾਂ ਕੱਢਦੇ ਸੀ, ਕਹਿੰਦਾ ਅੱਜ ਵੀ ਬੈਠਕਾਂ ਕੱਢ ਲੈਂਦੇ ਆ। ਮੈਂ 5-7 ਗੀਤ ਗਾਏ ਹੋਣੇ ਆ ਤੇ ਉਹ ਸਾਰੇ ਉੱਠ ਕੇ ਕਹਿੰਦੇ ਅਸੀਂ ਚੱਲੇ। ਮੈਂ ਕਿਹਾ ਕਿਉਂ, ਕੀ ਗੱਲ ਹੋ ਗਈ? ਕਹਿੰਦੇ ਵੇਖ ਲਿਆ ਬਾਈ ਆਪਣਾ ਬਹੁਤ ਵਧੀਆ ਫਿੱਟ ਹੈ, ਵਧੀਆ ਗਾਉਣ ਡਿਆ। ਤੇ ਇੱਦਾਂ ਹੀ ਬਾਈ ਜੀ ਆਪਣੀ ਪੰਜਾਬੀ ਮਾਂ ਬੋਲੀ ਦੀ ਸੇਵਾ ਕਰਨੀ ਆ। ਇਹ ਹੁੰਦਾ ਪਿਆਰ, ਇਸ਼ਕ ਮੁਹੱਬਤ ਜਿਹੜੇ ਤੁਹਾਨੂੰ ਸੱਚੇ ਦਿਲੋਂ ਕਰਦੇ ਆ, ਆਡੀਅੰਸ ਤੁਹਾਡੀ ਕਰਦੀ ਹੈ, ਪਰਿਵਾਰ ਤੁਹਾਨੂੰ ਕਰਦੇ ਆ। ਉਸੇ ਕਰਕੇ ਮੈਂ ਤੰਦਰੁਸਤ ਹਾਂ ਜੀ ਤੇ ਬਹੁਤ ਤੁਹਾਡੀ ਮਿਹਰਬਾਨੀ ਆ। ਹਰਪਾਲ ਮੈਨੂੰ ਹੁਣ ਜਾਣ ਦਾ ਮੌਕਾ ਮਿਲਿਆ। ਦੇਖੋ ਹਰਪਾਲ ਦਾ ਨਾਂ ਲੈਣਾ ਬਹੁਤ ਜ਼ਰੂਰੀ ਆ। ਇਹਨੇ ਵਾਇਆ ਜਸ਼ਨ ਲੱਭਿਆ, ਕਹਿੰਦਾ ਮੈਨੂੰ ਮੇਰੀਆਂ ਇਹਨਾਂ ਨੇ ਇੰਟਰਵਿਊ ਸੁਣੀਆਂ ਹੋਣੀਆਂ, ਕਹਿੰਦਾ ਵੀ ਜਿਵੇਂ ਮਰਜ਼ੀ ਆ ਸਰਪੰਚ ਸਾਹਿਬ ਨੂੰ ਮੈਂ ਆਪਣੇ ਵਿਹੜੇ 'ਚ ਲਿਆਉਣਾ ਲਿਆਉਣਾ ਤੇ ਸੱਚੇ ਪਾਤਸ਼ਾਹ ਸਾਡੇ ਤੇ ਐਂ ਹੀ ਮਿਹਰ ਰੱਖੇ। ਜਸ ਟਾਕ ਨੂੰ ਸਾਰੇ ਤੁਸੀਂ ਚੰਗੀ ਤਰ੍ਹਾਂ ਵੇਖਦੇ ਰਿਹਾ ਕਰੋ, ਬੜੀਆਂ ਸੱਚੀਆਂ ਸੁੱਚੀਆਂ ਇੰਟਰਵਿਊਆਂ ਦਿੰਦੇ ਆ। ਤੇ ਕਰਦਿਆਂ ਕਰਾਉਂਦਿਆਂ ਹੁਣ ਮੇਰਾ ਟੂਰ ਬਣਿਆ, ਮੈਂ ਪਿੱਛੇ ਜਾ ਕੇ ਆਇਆ America ਤੇ ਇੰਨਾ ਉੱਥੇ ਸਵਾਦ ਆਇਆ। ਜਿਹੜੇ ਵੀ ਸ਼ਹਿਰ 'ਚ ਮੈਂ ਡੈਲਸ ਗਿਆ, ਕਬੱਡੀ ਕੱਪ 'ਚ ਗਾਇਆ ਤੇ ਲਾਸਟ ਮੇਰਾ Show ਸੀ ਵਾਸ਼ਿੰਗਟਨ DC, ਉੱਥੇ ਮੈਂ ਗਾਵਾਂ। ਜਦੋਂ ਮੈਂ ਗਾਇਆ ਸ਼ਿਵ ਬਟਾਲਵੀ, ਸ਼ਿਵ ਬਟਾਲਵੀ ਗੁਰਦਾਸਪੁਰ ਤੋਂ ਬਾਰਡਰ ਦੇ ਰਹਿਣ ਵਾਲਾ ਐਡਾ ਮਰਹੂਮ ਸ਼ਾਇਰ, ਮੈਂ ਗਾਵਾਂ ਸ਼ਿਕਰਾ ਯਾਰ ਬਣਾਇਆ। ਉੱਥੇ ਫੈਮਿਲੀ Show ਸੀਗਾ, ਸਿਰਫ 100 ਕੁ ਫੈਮਿਲੀ ਹੋਣੀ ਆ, ਜਿੱਥੇ ਆਡੀਅੰਸ ਘੱਟ ਹੋਏਗੀ ਤੁਹਾਨੂੰ ਚੰਗੀ ਤਰ੍ਹਾਂ ਸੁਣੇਗੀ ਆਡੀਅੰਸ। ਉੱਥੇ ਗਾ ਰਿਹਾ ਤੇ ਇੱਕ ਮੁਸਲਿਮ ਫੈਮਿਲੀ ਮੇਰੇ ਸਾਹਮਣੇ ਡਾਕਟਰ ਬੈਠੇ ਆ, ਤੇ ਜਦੋਂ ਮੈਂ ਆਵਾਜ਼ ਕੱਢੀ, ਨੀ ਮੈਂ ਇੱਕ ਸ਼ਿਕਰਾ ਯਾਰ ਬਣਾਇਆ, ਤੁਹਾਨੂੰ ਸੁਣਾ ਕੇ ਜਾਵਾਂਗਾ, ਘਬਰਾਇਓ ਨਾ। ਆਵਾਜ਼ ਕੱਢੀ ਤੇ ਉਹਨਾਂ ਨੇ ਨਾ ਮੈਨੂੰ ਆ ਕੇ ਸਟਾਪ ਕਰਾਤਾ। ਸਟਾਪ ਕਰਾਤਾ ਤੇ ਕਹਿੰਦਾ, ਸਿੰਘ ਸਾਹਿਬ ਆਪਣਾ ਮਾਈਕ ਦਿਓ ਬੜਾ। ਮੇਰੇ ਕੋਲ ਮਾਈਕ ਫੜ ਕੇ ਤੇ ਕਹਿੰਦੇ ਮੈਂ ਨਾ ਤੁਹਾਨੂੰ ਲਾਈਵ ਕਰਤਾ ਲਾਹੌਰ। ਕਹਿੰਦੇ ਸਾਡੇ ਜਿਹੜੇ ਉੱਥੇ ਲਾਹੌਰ ਪ੍ਰੀਸਟ ਨੇ ਮਸਜਿਦ ਦੇ, ਹੈਂ, ਉਹ ਸੁਣ ਕੇ ਉਹਨਾਂ ਨੇ ਇਸ ਵੇਲੇ ਲਾਈਵ ਮੈਨੂੰ ਤੁਹਾਨੂੰ ਵੇਖ ਰਹੇ ਆ, ਕਹਿੰਦੇ ਸਰਦਾਰ ਸਾਹਿਬ ਨਾ ਇੱਥੋਂ ਮੱਥਾ ਚੁੰਮ ਲਾ, ਦੇਖ ਲੈ ਇਹਨਾਂ ਨੇ ਆਵਾਜ਼ ਵਾਸ਼ਿੰਗਟਨ DC ਤੋਂ ਪਾਕਿਸਤਾਨ ਪਹੁੰਚਾਤੀ ਆ। ਮੇਰੇ ਨਾ ਉਹ ਮੇਰੇ ਤੋਂ ਡਾਲਰ ਸੁੱਟੀ ਜਾਣ, ਮੈਂ ਨਾ ਮੇਰੀਆਂ ਹੰਝੂ ਨਿਕਲ ਗਏ, ਮੈਂ ਰੁਮਾਲ ਨਾਲ ਆਪਣੇ ਹੰਝੂ ਹੰਝੂ ਪੂੰਝੇ। ਤੇ ਆਹ ਜਿਹੜੀਆਂ ਤੁਹਾਨੂੰ ਵਡਿਆਈਆਂ ਮਿਲਦੀਆਂ, ਤੇ ਮੈਂ ਉਹਨਾਂ ਨੂੰ ਉੱਥੇ ਸਲਾਮ ਕੀਤੀ। ਮੈਂ ਪਾਕਿਸਤਾਨ ਜਾਣ ਦਾ ਵੀ ਮੌਕਾ, ਗਾਉਣ ਦਾ ਮੌਕਾ ਮਿਲਿਆ, ਇਸਲਾਮਾਬਾਦ ਗਾ ਕੇ ਆਇਆ ਮੈਂ, ਤਿੰਨ ਚਾਰ ਸ਼ਹਿਰਾਂ 'ਚ, ਉੱਥੇ ਸ਼ਾਮ ਕੀ ਭੱਟੀਆਂ ਪਿੰਡ ਪੈਂਦਾ ਤੇ ਉੱਥੇ ਵੀ ਗਾ ਕੇ ਆਇਆ। ਪਰ ਕਹਿਣ ਦਾ ਮਤਲਬ ਹੈ ਕਿ ਗਾਇਕੀ ਦੀ ਕੋਈ ਉਮਰ ਨਹੀਂ, ਕੋਈ ਹੱਦ ਨਹੀਂ। ਆਪਾਂ ਜਿਵੇਂ ਗੱਲ ਕਰ ਰਹੇ ਸੀਗੇ ਸ਼ਿਵ ਬਟਾਲਵੀ ਦੀ, ਸ਼ਿਵ ਨੂੰ ਗਾਉਣਾ ਬਹੁਤ ਔਖਾ, ਸ਼ਿਵ ਨੂੰ ਸੁਣਨਾ ਬਹੁਤ ਔਖਾ। ਉਸ ਮਹਾਨ ਕਵੀ ਦੀ ਰਚਨਾ, ਮੈਂ ਤੇ ਸ਼ਿਵ ਸਾਹਿਬ ਨੂੰ 35 ਸਾਲ ਪਹਿਲੋਂ 22 ਸੈਕਟਰ 'ਚ ਲਾਈਟਾਂ 'ਤੇ ਵੇਖਿਆ, ਸ਼ਿਵ ਨੂੰ ਗਾਉਂਦਿਆਂ ਸੁਣਿਆ। ਜੇ ਉਹਨੂੰ ਅੱਜ ਨਾ ਗਾਇਆ ਤੇ ਸਾਡੀ ਮਹਿਫਲ, ਸਾਡੀ ਆ Josh Talk ਅਧੂਰੀ ਰਹਿ ਜਾਏਗੀ, ਕਿਉਂਕਿ ਮੈਂ ਸ਼ਿਵ ਦਾ ਪਾਸ਼ਕ ਬਹੁਤ ਹਾਂ। ਤੇ ਆਪਾਂ ਹੁਣ ਮੈਂ ਗੱਲ ਕਰ ਰਿਹਾ ਸੀ ਸ਼ਿਵ ਨੂੰ ਵਿਦੇਸ਼ਾਂ 'ਚ ਵੀ ਧਰਤੀ 'ਤੇ ਬਹੁਤ ਗਾਇਆ, ਲੋਕਾਂ ਨੇ ਬਹੁਤ ਮਾਣ ਸਤਿਕਾਰ ਦਿੱਤਾ ਹੈ। ਉਹਦੀਆਂ ਕੁਛ ਚੰਦ ਸਤਰਾਂ ਤੁਹਾਡੇ, ਮੇਰਾ ਜੀਅ ਕਰਦਾ ਕਿ ਤੁਹਾਡੀ ਕਚਹਿਰੀ 'ਚ ਹਾਜ਼ਰ ਕਰਾਂ। ਉਸ ਤੋਂ ਬਾਅਦ ਅਗਲੀਆਂ ਗੱਲਾਂ ਖੁੱਲ੍ਹੀਆਂ ਗੱਲਾਂ ਨੇ, ਬੱਲੇ ਬਹੁਤ ਖੁੱਲ੍ਹੀ ਕਿਤਾਬ ਪਈ ਹੈ, ਉਹ ਖੋਲ੍ਹਣੀ ਆਪਾਂ ਹਾਲੇ। ਨੀ ਮੈਂ ਇੱਕ ਸ਼ਿਕਰਾ ਯਾਰ ਬਣਾਇਆ ਹੂੰ, ਪੈਰੀਂ ਝਾਂਜਰ ਤੇ ਸਿਰ ਤੇ ਕਲਗੀ, ਤੇ ਉਹ ਚੋਗ ਚੁਗੇਂਦਾ ਆਇਆ। ਨੀ ਮਾਏ ਨੀ ਮਾਏ ਨੀ ਮਾਏ, ਮਾਏ ਨੀ ਮਾਏ, ਮਾਏ ਨੀ ਮਾਏ, ਨੀ ਮੈਂ ਇੱਕ ਸ਼ਿਕਰਾ ਯਾਰ ਬਣਾਇਆ। ਚੂਰੀ ਕੁੱਟਾ ਤੇ ਉਹ ਖਾਂਦਾ ਨਹੀਂ ਓ, ਤੇ ਅਸਾਂ ਦਿਲ ਦਾ ਮਾਸ ਖਵਾਇਆ ਹੂੰ। ਪਰ ਇੱਕ ਉੱਡਣੀ ਨੀ ਉਹ ਐਸੀ ਉੱਡਿਆ, ਤੇ ਉਹ ਮੁੜ ਵਤਣੀ ਨਾ ਆਇਆ। ਨੀ ਮਾਏ ਨੀ ਮਾਏ ਨੀ ਮਾਏ, ਮਾਏ ਨੀ ਮਾਏ, ਮਾਏ ਨੀ ਮਾਏ।
ਨੀ ਮੈਂ ਇੱਕ ਸ਼ਿਕਰਾ ਯਾਰ ਬਣਾਇਆ ਹੂੰ। ਤੇ ਬਾਅਦ 'ਚ ਜਿਹੜੀਆਂ ਫੈਮਲੀਆਂ ਨੇ ਮੈਨੂੰ ਜੱਫੀਆਂ ਪਾਈਆਂ, ਕੋਈ ਕਵੇ ਆਪਣਾ ਬਾਈ ਜੀ 1991-90 'ਚ ਤੁਸੀਂ ਨਵੇਂ ਸ਼ਹਿਰ ਆਏ ਸੀ, ਕੋਈ ਕਵੇ 92 'ਚ ਤੁਸੀਂ ਮਲੇਰਕੋਟਲੇ ਆਏ ਸੀ, ਕੋਈ ਕਹੇ 93 'ਚ ਤੁਸੀਂ ਅੰਮ੍ਰਿਤਸਰ ਮੇਰੇ ਵਿਆਹ 'ਤੇ ਆਏ ਸੀ। ਉਹ ਜਿਹੜੀਆਂ ਤੁਹਾਨੂੰ ਚੀਜ਼ਾਂ 30-30 35-35 ਸਾਲ ਵਿਛੜੇ ਸੱਜਣ ਪਰਿਵਾਰ ਤੁਹਾਨੂੰ ਮਿਲਦੇ ਆ, ਉਹਨਾਂ ਤੁਹਾਡੀਆਂ ਤੰਦਾਂ ਨਾ ਪੱਕੀਆਂ ਹੋ ਜਾਂਦੀਆਂ। ਤੇ ਹਾਲਾਤਾਂ 'ਚ ਵੀ ਅਪ ਐਂਡ ਡਾਊਨ ਆਉਂਦੇ ਰਹੇ ਆ, ਗਾਉਂਦੇ ਰਹੇ ਆ, ਲੋਕੀ ਪਿਆਰ ਕਰਦੇ ਰਹੇ ਆ। ਚੰਗਾ ਗਾਵਾਂਗੇ ਤੇ ਚੰਗੀ ਸਿਹਤ ਮਿਲਦੀ ਆ। ਸਰੋਤੇ ਸਾਨੂੰ ਦੇਖ ਲਓ 40 ਸਾਲ ਜਦੋਂ ਪਿਆਰ ਕਰਦੇ, ਅੱਜ ਵੀ ਉਨੇ ਪਿਆਰ ਕਰ ਰਹੇ ਆ। ਤੇ ਜਿੱਥੋਂ ਦੇਖ ਲਓ ਹਾਕੀ ਵਾਲੇ ਤੋਂ ਫਿਰ ਗੱਲ ਉੱਥੇ ਆ ਕੇ ਮੁੱਕਦੀ ਹੈ ਕਿ ਪਟਿਆਲੇ ਵਾਲਾ ਬਾਈ ਕਿਵੇਂ ਬਣ ਗਿਆ। ਤੇ ਪਟਿਆਲੇ ਵਾਲਾ ਬਾਈ ਤੁਹਾਨੂੰ ਦੱਸ ਦਿਆਂਗੇ, ਫਿਰ ਉਹੀ ਪਟਿਆਲਾ ਤੇ ਐਡਾ ਮਹਾਰਾਜਿਆਂ ਦਾ ਸ਼ਹਿਰ ਮਸ਼ਹੂਰ ਹੀ ਸੀਗਾ। ਤੇ ਇਹ ਖਾਸ ਹੈ ਜੋਸ਼ ਵਾਲਿਆਂ ਦੀ ਵੀ ਕਿ ਬਾਈ ਜੀ ਜਾਂਦੇ ਜਾਂਦੇ ਇਹ ਤੁਹਾਨੂੰ ਜਾਣ ਨਹੀਂ ਦੇਣਾ, ਇਹਦੇ ਗੀਤ ਤੋਂ ਸੁਣਨਾ ਸੁਣਨਾ। ਇਹ ਦੇਖ ਲਓ ਅੱਜ ਤੋਂ 35 ਸਾਲ ਪਹਿਲੋਂ ਇਹ ਗੀਤ, ਗਿੱਲ ਸੁਰਜੀਤ ਕਹਾਂ ਤੈਨੂੰ ਅੜਿਆ, ਪਿਆਰ ਤੈਨੂੰ ਜਨਮ ਜਨਮ ਤੋਂ ਕਰਿਆ, ਜਾਣ ਅਸਾਂ ਤੇਰੇ ਲੇਖੇ ਲਾਈ, ਇਸ਼ਕ ਦੀ ਮਾਲਾ ਗਲ ਵਿੱਚ ਪਾਈ, ਤੇ ਮੇਰੇ ਸੋਹਣਿਆ ਸੱਜਣਾ ਵੇ ਅੜਿਆ ਨਾ ਜਾਈਂ ਪਰਦੇਸ, ਤੇ ਹੁਣ ਸਾਡਾ ਜੀਅ ਨਹੀਂ ਲੱਗਣਾ। ਇਹ ਗਿੱਲ ਸੁਰਜੀਤ ਭਾਜੀ ਨੂੰ ਮੇਰੇ ਵੱਲੋਂ ਇੱਕ ਸੱਚੀ ਇੱਕ ਮੈਸੇਜ ਹੈ, ਸ਼ਰਧਾਂਜਲੀ ਹੈ। ਉਹ ਇਸ ਦੁਨੀਆ 'ਤੇ ਹੈ ਨਹੀਂ ਗੇ। ਉਹਨਾਂ ਦੇ ਲਿਖੇ ਗੀਤ ਇੰਨੇ ਗਾਏ ਆ, 200-250 ਗੀਤ ਮੈਂ ਗਾਇਆ, ਛਿੰਦਾ ਭਾਜੀ ਨੇ ਗਾਏ ਆ, ਤੇ ਸੁਰਿੰਦਰ ਕੌਰ ਜੀ ਨੇ ਗਾਏ ਸੀਗੇ, ਮਲਕੀਤ ਨੇ ਗਾਇਆ। ਤੇ ਇਸ ਜਾਂਦਿਆਂ ਜਾਂਦਿਆਂ ਉਹਨਾਂ ਨੂੰ ਮੇਰੇ ਵੱਲੋਂ ਸਮਰਪਿਤ ਗੀਤ ਹੈ ਗਿੱਲ ਸੁਰਜੀਤ ਭਾਜੀ ਨੂੰ, ਤੇ ਮੈਂ ਤੁਹਾਨੂੰ ਸੁਣਾਉਂਦਾ ਹਾਂ। Shehar patiale de ਹੋ ਮੁੰਡੇ ਮੁੱਛ ਫੁੱਟ ਗੱਭਰੂ ਨੇ ਸੋਹਣੇ, ਪੱਗਾਂ ਪੋਚਮੀਆਂ ਪੱਗਾਂ ਪੋਚਮੀਆਂ, ਯਾਰੋ ਦਿਲਾਂ ਵੱਟੇ ਦਿਲ ਨੇ ਵਟਾਉਣੇ shehar patiale de. ਸਰੂ ਜੇ ਕੱਦਾਂ ਵਾਲੇ ਗੋਰੇ ਗੋਰੇ ਮੁਖੜੇ ਤੇ ਪੱਗਾਂ ਜਦੋਂ ਬੰਨ੍ਹਦੇ ਸੰਦੂਰੀ, ਹਾ ਲੁੱਟ ਲੈਂਦੇ ਦਿਲ ਯਾਰੋ ਮੱਲੋ ਮੱਲੀ ਅੱਲੜਾਂ ਦੇ, ਪੈਰੀਂ ਪਾ ਕੇ ਜੁੱਤੀ ਉਹ ਕਸੂਰੀ। ਰੱਜ ਰੱਜ ਮਾਣਦੇ ਉਹ ਰਹਿਣ ਹੈ ਜਵਾਨੀਆਂ, ਰੱਜ ਰੱਜ ਮਾਣਦੇ ਉਹ ਰਹਿਣ ਹੈ ਜਵਾਨੀਆਂ, ਸੱਜਣਾ ਦੇ ਦਿਲ ਤੜਪਾਉਣੇ shehar patiale de. ਸ਼ਹਿਰ ਵਿੱਚ 22 ਨੰਬਰ ਫਾਟਕ ਉੱਤੇ ਖੜਦੇ ਨੇ ਵੱਡਿਆਂ ਘਰਾਂ ਦੇ ਕਾਕੇ, ਹਰ ਵੇਲੇ ਟਿਪ ਟਾਪ ਰਹਿਣ ਨਾਲ ਬੁੱਲਾਂ ਵਿੱਚ ਹੱਸਦੇ ਨੇ ਨਿੰਮੇ ਨਿੰਮੇ ਹਾਸੇ। ਵੇਖ ਵੇਖ ਲੈਂਦੀ ਯਾਰੋ ਭੁੱਖ ਹੈ ਮੁੰਡਿਆਂ ਨੂੰ, ਉਂਗਲਾਂ ਤੇ ਦਿਲਾਂ ਨੂੰ ਨਚਾਉਣ shehar patiale de. ਕੁੜੀਆਂ ਵੀ ਘੱਟ ਨਹੀਂ ਹੈ shehar patiale ਦੀਆਂ, ਨਾਗਣਾਂ ਪਟਾਰੀ ਵਿੱਚ ਪਾਲੀਆਂ, ਹੋ ਤਿੱਖੇ ਤਿੱਖੇ ਨੈਣਾਂ ਵਿੱਚ ਕੱਜਲੇ ਦੀ ਧਾਰੀ ਪਾ ਕੇ ਸੱਜਣਾ ਨੂੰ ਲੁੱਟ ਲੈਣ ਵਾਲੀਆਂ। ਗਿੱਲ ਸੁਰਜੀਤ ਗਿੱਲ ਗਿੱਲ ਸੁਰਜੀਤ ਗਿੱਲ ਸੁਰਜੀਤ ਜੇ ਲੱਕਾ ਇਹਨਾਂ ਲੁੱਟ ਲਏ ਨੇ, ਤਾਈਓ ਪੈ ਗਏ ਗੀਤ ਨੇ ਬਣਾਉਣੇ shehar patiale de.
Thank you ਜੀ, ਮਿਹਰਬਾਨੀ। ਮੈਂ ਕਈ ਕੰਮਾਂ 'ਚੋਂ ਲੱਕੀ ਬਣਾ। ਮੈਨੂੰ ਭਾਜੀ ਗੁਰਦਾਸ ਤੋਂ ਲੈ ਕੇ ਸਰਦੂਲ ਭਾਜੀ, ਹੰਸ ਹੋ ਗਏ, ਛਿੰਦਾ ਭਾਜੀ, ਉਹ ਜਨਰੇਸ਼ਨ ਤੋਂ ਲੈ ਕੇ ਹਰ ਇੱਕ ਬੰਦੇ ਨੇ, ਅਗਲੀਆਂ ਜਨਰੇਸ਼ਨਾਂ ਜਿਹੜੀ ਨਵੀਂ ਪੀੜ੍ਹੀ ਹੈ ਉਹ ਵੀ ਦਾਸ ਨੂੰ ਓਨਾ ਹੀ ਪਿਆਰ ਕਰ ਰਹੀ ਹੈ ਜਿੰਨਾ ਪੁਰਾਣੇ ਮੇਰੇ ਲੰਗੋਟੀਏ ਯਾਰ ਕਰ ਰਹੇ ਆ। ਆਹ ਪਿੱਛੇ ਜੇ ਗੱਲਾਂ ਚੱਲਦੀਆਂ ਸੀਗੀਆਂ, ਉਹ ਚੁਟਕਲੇ ਬਣ ਗਏ ਗੱਲਾਂ ਦੇ। ਕਹਿੰਦੇ ਬਾਈ ਜੀ ਉਹ ਗੱਲ ਐਂ ਚੱਲੀ ਸੀਗੀ, ਮੈਂ ਸਿੱਧਵਾਂ ਕਾਲਜ ਗਿਆ ਆਪਣਾ ਜੱਜਮੈਂਟ 'ਤੇ, ਪੰਜਾਬ ਯੂਨੀਵਰਸਿਟੀ ਦੀ ਫੋਕ ਸੌਂਗ ਦੀ ਜੱਜਮੈਂਟ ਸੀ, ਅਤੇ ਉਦੋਂ ਪਹਿਲਾਂ ਜਿਹੜੀ ਉੱਥੇ ਪ੍ਰਿੰਸੀਪਲ ਸੀਗੇ ਮੈਮ, ਉਹ ਜਦੋਂ ਮੈਂ ਯੂਨੀਵਰਸਿਟੀ 'ਚ ਮੇਰੀਆਂ ਨਾਈਟਾਂ ਹੁੰਦੀਆਂ ਸੀ, PAU ਗਾਉਣ ਜਾਂਦਾ ਸੀਗਾ, ਅਤੇ ਉਹ ਉੱਥੇ ਉਦੋਂ ਸਟੂਡੈਂਟ ਸੀਗੀਆਂ ਸਾਰੀਆਂ, ਕਿਉਂਕਿ ਮੈਂ ਵੀ ਸਟੂਡੈਂਟ ਸੀਗਾ। ਅਤੇ ਉੱਥੇ ਜਦੋਂ ਮੈਂ ਐਜ਼ ਏ ਜੱਜਮੈਂਟ ਕਰ ਰਿਹਾ ਅਤੇ ਪਿੱਛੇ ਇੱਕ PAU ਦੇ ਮੈਡਮ ਹੋਰ ਡੀਨ ਆਏ ਅਤੇ ਇੱਕ ਉਹ ਮੈਡਮ ਬੈਠੇ ਸੀ, ਅਤੇ ਉਹ ਗੱਲਾਂ ਕਰਨ ਲੱਗੇ, ਕਹਿੰਦੀ ਮਰ ਜਾਂਦੇ ਆਪਣੇ ਬੁੜਾ ਪਤਾ ਨਹੀਂ ਕਦੋਂ ਹੋਣਾ। ਉਹ ਮੈਂ ਚੱਕ ਲਿਆ ਉੱਥੋਂ ਲਫ਼ਜ਼। ਅਤੇ ਉਹ ਜਿਹੜੀ ਸਿਹਤ ਹੈ, ਬਾਕੀ ਦੇ ਕੰਮ ਬਾਅਦ 'ਚ, ਪਹਿਲਾਂ ਸਿਹਤ ਜ਼ਰੂਰੀ ਹੈ। ਜੇ ਆਪਾਂ ਸਿਹਤ ਨੂੰ ਤੰਦਰੁਸਤ ਰੱਖਣਾ, ਘਰ ਦਾ ਮਾਹੌਲ ਤੁਹਾਡਾ ਖੂਬਸੂਰਤ ਹੋਣਾ ਚਾਹੀਦਾ। ਸੱਚੇ ਪਾਤਸ਼ਾਹ ਨੂੰ ਯਾਦ ਕਰੋ, ਸਵੇਰੇ ਉੱਠ ਕੇ ਐਕਸਰਸਾਈਜ਼ ਕਰੋ, ਜੇ 4 ਫੁਲਕਿਆਂ ਦੀ ਭੁੱਖ ਹੈ ਤਾਂ 2 ਖਾਓ, ਠੀਕ ਹੈ। ਜਦੋਂ ਇਹ ਆਪਾਂ ਸਾਰੀਆਂ ਚੀਜ਼ਾਂ ਦੇ ਹਰ ਚੀਜ਼ ਦਾ ਸਿਸਟਮ ਬਣਾਓ, ਰਿਆਜ਼ ਕਰੋ, ਜਿਹੜਾ ਵੀ ਕਿੱਤਾ ਆਪਣਾ ਉਹ ਕੰਮ ਕਰੋ, ਇਹ 'ਤੇ ਬੋਝ ਨਹੀਂ ਪੈਣ ਦਿਓ। ਜਦੋਂ ਇਹ 'ਤੇ ਬੋਝ ਨਹੀਂ ਪਏਗਾ ਤੇ ਜਵਾਨੀ ਜਿੰਦਾਬਾਦ ਹੈ। ਤੇ ਬਾਬਾ ਤੁਹਾਡੇ 'ਤੇ ਐਂ ਹੀ ਮਿਹਰ ਰੱਖੇ। ਸਿਹਤ ਹੈ ਤੇ ਕਾਰੋਬਾਰ ਜੋ ਵੀ ਆਪਾਂ ਐਨ ਤੁੰਨ ਕੇ ਕਰਾਂਗੇ। ਤੇ ਮੈਂ ਇਹਨਾਂ ਨਵੇਂ ਯੰਗਸਟਰ ਦਾ ਵੀ ਬਹੁਤ ਧੰਨਵਾਦੀ ਹਾਂ ਕਿ ਇਸ ਵੇਲੇ ਜੋ ਸਮਾਜ 'ਚ ਗੀਤ ਦੇ ਰਹੇ ਨੇ, ਜਿਵੇਂ ਬਾਬਾ ਬਹੁਤ ਸੋਹਣਾ ਗਾ ਰਿਹਾ, ਦੇਖੋ ਬਾਰਡਰ ਤੋਂ ਉੱਠ ਕੇ ਆ ਰਿਹਾ, ਜਵੰਦਾ ਖਾਣਾ ਗਾ ਰਿਹਾ, gippy grewal ਦੇਖ ਲਓ, ਉਹਨਾਂ ਨੇ ਮਨਮੋਹਨ ਸਿੰਘ ਹਰਾਂ ਦੀ ਪਿਕਚਰ ਬਣਾਈ ਸੀ ਜੋ ਜੀ ਆਇਆਂ ਦੀ, ਹਰਭਜਨ ਮਾਨ ਦੀ। ਪੰਜਾਬੀ ਦਾ ਗਾਇਕੀ ਦਾ, ਪੰਜਾਬੀ ਫਿਲਮਾਂ ਦਾ ਅਦਾਰਾ ਉਹ ਇੱਥੇ ਕਲਾਸ ਬਾਲੀਵੁੱਡ ਦੇ ਫਿਲਮਾਂ ਨਾਲ ਜੋੜ ਕੇ ਰੱਖਤਾ। ਉਹ 'ਚ jashan singh ਵੀ ਆਉਂਦਾ, ਮਹੇਸ਼ ਭੱਟ ਨੇ ਜਦੋਂ ਆ ਦੁਸ਼ਮਣ ਆਪਾਂ ਗੱਲ ਕੀਤੀ ਹੈ। ਤੇ ਆਪਣਾ ਮਿਆਰ ਜਿਹੜਾ ਆਪਾਂ 2% ਕੌਮ ਆ, ਤੇ ਹਨੇਰੀਆਂ ਲਿਆਂਦੀਆਂ ਵਾ ਜੱਟਾ, ਤੇ ਇਹ ਹਨੇਰੀਆਂ ਇਸ ਤਰ੍ਹਾਂ ਹੀ ਆਉਣੀਆਂ ਚਾਹੀਦੀਆਂ। ਨਵੇਂ ਕਲਾਕਾਰਾਂ ਨੂੰ, ਪੁਰਾਣੇ ਤਾਂ ਸਭ ਕੁਝ ਕਰ ਰਿਹਾ, ਅਸੀਂ ਬਹੁਤ ਕੁਝ ਦਿੱਤਾ, ਅਗਾਂਹ ਵੀ ਦਿਆਂਗੇ। ਤੇ ਨਵਿਆਂ ਨੂੰ ਇਹੀ ਅਪੀਲ ਹੈ ਕਿ ਆਪਾਂ ਸਾਫ਼ ਸੁਥਰਾ ਗਾਓ, ਜਿੰਨਾ ਤੁਹਾਡਾ ਕੱਦ, ਤੁਹਾਡੇ ਪਰਿਵਾਰ ਦਾ, ਤੁਹਾਡਾ ਇੱਜ਼ਤ ਮਾਨ ਸੰਸਕਾਰ ਵਧੇ। ਮਿਹਰਬਾਨੀ ਜੀ। ਨਵੇਂ ਗੀਤ ਬਹੁਤ ਜਲਦੀ ਤੁਹਾਡੀ ਕਚਹਿਰੀ 'ਚ ਹਾਜ਼ਰ ਕਰਾਂਗੇ, ਫਿਰ ਬਹੁਤ ਜਲਦੀ ਮਿਲਾਂਗਾ Josh Talk ਤੁਹਾਨੂੰ ਸਾਰਿਆਂ ਨੂੰ, ਸਰੋਤਿਆਂ ਨੂੰ। ਇਹਨੂੰ ਦੱਬ ਕੇ ਸਬਸਕ੍ਰਾਈਬ ਕਰਿਓ ਚੈਨਲ ਨੂੰ, ਦੱਬ ਕੇ ਦੇਖੋ, ਤੇ ਤੁਹਾਡੀ ਜਿਹੜੀ ਟੌਰ ਬਣਨੀ ਬਾਈ ਹਰਦੀਪ ਦੀ ਟੌਰ ਬਣ ਜੂਗੀ। Thank you, ਮਿਹਰਬਾਨੀ ਸਾਰੇ ਸਟਾਫ ਦਾ, Josh Talk ਦਾ, ਮਿਹਰਬਾਨੀ ਮਿਹਰਬਾਨੀ। ਇਹ ਚੈਨਲ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਕਰੇ, ਤੇ thank you ਜੀ, ਮਿਹਰਬਾਨੀ।
ये टॉक देखकर हमने एक कदम बढ़ाया है जीत की ओर। इसी तरह अब कदम बढ़ाते हैं बहुत सारी सेविंग्स की ओर और पाते हैं Cashback अपने हर ऑनलाइन ऑर्डर पे।
आप फ्लिपकार्ट, मिंत्रा, अमेजॉन, नाइका जैसी वेबसाइट पर तो खर्चा करते ही होंगे। CashKaro App पे आपको इन सभी वेबसाइट पर और अन्य 1500 ब्रांड्स पर 50% तक का कैशबैक मिलता है। हमें बस CashKaro App पे जाना है, वहां से फ्लिपकार्ट या अन्य कोई भी ब्रांड सिलेक्ट करना है। हमें हर बार की तरह ही शॉपिंग करनी है, लेकिन इस बार मिलेगा कैशबैक। ये कैशबैक आपके हर शॉपिंग पे मिलेगा और वो कैशबैक होगा सभी ऑफर्स, डिस्काउंट, सेल्स या स्पेशल ऑफर्स के डिस्काउंटेड अमाउंट के ऊपर। ऑर्डर प्लेस करने के बाद ये सारा कैशबैक आपके CashKaro wallet में ऐड हो जाएगा, जो कंफर्मेशन पे आप बहुत आसानी से अपने Amazon पे, फ्लिपकार्ट गिफ्ट कार्ड या बैंक अकाउंट में भी सीधा ट्रांसफर कर सकते हैं। तो ये आदत डाल लो, पहले CashKaro पे आओ, यहां से किसी भी साइट पर जाओ और अनलिमिटेड सेविंग्स पाओ। तो कैश करो, ऐश करो। Click on the link in description and download CashKaro app now.
ਇਸ ਵੀਡੀਓ ਬਾਰੇ ਆਪਣੀ ਰਾਏ ਕਮੈਂਟ ਸੈਕਸ਼ਨ ਵਿੱਚ ਸਾਨੂੰ ਦੱਸੋ ਅਤੇ ਆਪਣੇ ਮਿੱਤਰਾਂ ਨਾਲ ਇਹ ਵੀਡੀਓ ਸ਼ੇਅਰ ਕਰਨਾ ਨਾ ਭੁੱਲਿਓ।